ਕਰਦਾ ਉਹ ਨਾ ਮੈਂ ਸੋਡਾ ਧੋਬੀ ਦੇ ਕੁੱਤੇ ਵਾਲੀ ਹੁੰਦੀ ਨਾ ਘਰ ਦੇ ਨਾ ਘਾੜ ਦੇ ਉਦੋਂ ਛਤਰ ਪਹਿਣਗੇ ਇਧਰੋਂ ਵੇਚੀ ਬੈਠੇ ਹੋਗੇ ਹੁਣ ਹੋ ਗਈ ਨਾ ਅਦਰੋਂ 50-50 ਲੱਖ ਲਾਏ ਗਏ ਆ ਹਲ ਤਾਂ ਹੋਰ ਦੇਖੀ ਆਉਂਦੇ ਹਰੇ 32 33 ਕੀ ਆ ਤੂੰ ਦੇਖੀ ਜੇ 32 3300 ਆਊਗਾ ਕੱਲੇ ਅਮਰੀਕਾ ਤੋਂ ਕੈਨੇਡਾ ਵਾਲੀ ਪਹਿਣਗੇ ਮਗਰ ਆਸਟ੍ਰੇਲੀਆ ਵੀ ਮਗਰ ਪਊ ਨਿਊਜ਼ੀਲੈਂਡ ਵੀ ਮਗਰ ਪਊ ਜਰਮਨ ਵੀ ਮਗਰ ਪਊ ਜੂਰਪ ਮਗਰ ਹੋਊਗਾ ਸਭ ਤੁਹਾਡੇ ਮਗਰ ਪਹਿਣਗੇ ਸੋਦਾ ਬਦਾ ਵਾਸਤਾ ਸੋਨੂੰ ਬੇantia ਬਾਹਲੇ ਬੰਦੇ ਕਹਿੰਦੇ ਕੰਮ ਕੀ ਕਰਕੇ ਖੇਤੀ ਕਰ ਲੋ ਕੱਲੀ ਧਰਤੀ ਘਟੀ ਜਾਂਦੀ ਐ ਵੱਡੇ ਵੱਡੇ ਬੁੱਧੀਜੀਵੀ ਵਿਦਵਾਨ ਬੰਦੇ ਜਿਹੜੇ ਚਿੰਤਤ ਬੰਦੇ ਨੇ ਚਿੰਤਕ ਬੰਦੇ ਨੇ ਜਿਹੜੇ ਚਿੰਤਾ ਕਰਦੇ ਆ ਫਿਕਰ ਕਰਦੇ ਆ ਉਹ ਕਹਿੰਦੇ 2050 60 ਤੱਕ ਜਾਂਦੇ ਆ 70% ਦੀ ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ ਹੈ ਕੰਕਰੀਟ ਤੋਂ ਪਾਪਾ ਪਤਾ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ ਉਹ ਜਿਹੜੇ ਤਾਂ ਉਹ ਗ੍ਰੈਂਡ ਚ ਖੜੇ ਕਰਤੇ ਕੋਕੜਾਂ ਦੇ ਖੁੱਡੇ ਬਣਾਤੇ ਉਹਨੇ ਦੱਬ ਲੈਣੀ ਹੈ ਸੜਕਾਂ ਨੇ ਦੱਬ ਲੈਣੀ ਹੈ ਪਾਪੂਲੇਸ਼ਨ ਆਬਾਦੀ ਨੇ ਵਧਣਾ ਹੈ ਜ਼ਮੀਨ ਨੇ ਘਟਣਾ ਹੈ ਤੇ ਆਉਣ ਵਾਲੇ ਸਮੇਂ 'ਚ ਭੋਜਨ ਦਾ ਸੰਕਟ ਖੜਾ ਹੋਣਾ ਬਹੁਤ ਵੱਡਾ ਖੇਤੀ ਤੇ ਆ ਜਾਓ ਕੱਲੀ ਖੇਤੀ ਕਰ ਲਓ ਖਰਚੇ ਘਟਾ ਲਓ ਖੇਤੀ ਤੇ ਆ ਜਾਓ ਜ਼ਿੰਦਗੀ ਪੂਰੀ ਸੌਖੀ ਹੈ ਸਾਡੇ ਬਜ਼ੁਰਗ ਕੀ ਕਰਦੇ ਸੀ ਚਾਰ-ਚਾਰ ਪੰਜ-ਪੰਜ ਭਰਾ ਹੁੰਦੇ ਸੀ ਸਾਦੀ ਜ਼ਿੰਦਗੀ ਸੀ ਫੱਡੇ ਜੋੜੇ ਟਾਕੀਆਂ ਵਾਲੇ ਲੀੜੇ ਖਾਣਾ ਪੂਣਾ ਪੀਣਾ ਪੂਰਾ ਐ ਸਾਡਾ ਉਹਨਾਂ ਦਾ ਟੌਪ ਦਾ ਹੁੰਦਾ ਸੀ ਘਰੇ ਦੁੱਧ ਦਹੀਂ ਘਿਓ ਮੱਖਣੀ ਲੱਸੀਆਂ ਹੁਣ ਪੀਜ਼ਾ 버ਗਰ ਨੂਡਲ ਲੇਜ ਗੁਰਕਰੇ ਸਮੋਸੇ ਗੋਲ ਗੱਪੇ ਬੇਹਾਤੇ ਹਾ ਫਾਸਟ ਫੂਡ ਮੈਦੇ ਵਾਲਾ ਬਿਮਾਰੀਆਂ ਲੱਗੀ ਜਾਂਦੀਆਂ ਜਵਾ ਜੰਮਣੋਂ ਹਟ ਗਏ ਕਿਸੇ ਨੂੰ ਕੈਂਸਰ ਹੋ ਗਿਆ ਕਿਸੇ ਨੂੰ ਕੁਸ਼ ਹੋ ਗਿਆ ਕਿਸੇ ਨੂੰ ਕੁਸ਼ ਹੋ ਗਿਆ ਆ ਬਾਹਰ ਦੇ ਜਿਹੜੇ ਮਾੜੇ ਮੋਟਰ ਦੇ ਚਾਰ ਛੱਲੜਾ ਉਹਨਾਂ ਦੇ ਜਨਾਨੀਆਂ ਰੋਟੀਆਂ ਲੈਣੋਂ ਹਟ ਗਈਆਂ ਉਹ ਸਾਰੇ ਰੈਸਟੋਰੈਂਟ ਚ ਖਾਂਦੇ ਜਾ ਕੇ ਪਤਾ ਨਹੀਂ ਤੇ ਨਕਲੀ ਪਨੀਰ ਆ ਨਕਲੀ ਉੱਥੇ ਦੁੱਧ ਆ ਪਤਾ ਨਹੀਂ ਕੀ ਮਲਾਪਤ ਵਾਲਾ ਖਾਈ ਜਾਂਦੇ ਹੋ ਘਰ ਨੂੰ ਪਰਤਿਓ ਘਰ ਨੂੰ ਚੰਗੇ ਰਹਿਣਾ ਕੁਦਰਤ ਨਾਲ ਜੁੜਜੋ ਆਪਣੇ ਮੂਲ ਨਾਲ ਜੁੜਜੋ ਜੇ ਸੌਖੇ ਰਹਿਣਾ ਗਰਬਾਣੀ ਨਾਲ ਜੁੜਜੋ ਗਰਬਾਣੀ ਜੀਵਨ ਜਾਨ ਸਿਖਾਉਂਦੀ ਐ ਸਮਝੋ ਕਿ ਬਾਰ-ਬਾਰ ਗਰਵਾਣੀ ਸਾਡੇ ਗੁਰਗੂਆਂ ਨੇ ਸਾਨੂੰ ਜੀਵਨ ਜ਼ਿੰਦਗੀ ਜਿਉਣੀ ਕਿਵੇਂ ਆ ਸਮਾਜ ਚ ਵਿਚਰਨਾ ਕਿਵੇਂ ਆ ਸਾਨੂੰ ਦੱਸਿਆ ਸਿਖਾਇਆ ਯਾਰ ਉਸਦੇ ਅਮਲ ਹੈ ਨਹੀਂ ਖੱਲਾ ਆਪਸੋ ਵੈਰ ਗੁਰੂ ਸਤਨਾਮ ਵੈਰ ਗੁਰੂ ਕਰਕੇ ਅਰਦਾਸ ਕਰਕੇ ਚਲੋ ਜੀ ਬਾਬਾ ਜੀ ਮੁੰਡਾ ਕੈਨੇਡਾ ਭੇਜ ਦਿਓ ਬਾਬਾ ਜੀ ਮੁੰਡਾ ਬ੍ਰਿਕਟਡ ਦਾ ਉਹਨਾ ਮੈਂ ਤੁਹਾਡਾ ਧੋਬੀ ਦੇ ਕੁੱਤੇ ਵਾਲੀ ਹੁੰਦਾ ਨਾ ਘਰ ਦੇ ਨਾਲ ਘਾੜ ਦੇ ਉਦੋਂ ਛੱਤਰ ਪਹਿਣਗੇ ਇਧਰੋਂ ਵੇਚੀ ਬੈਠੇ ਹੋਗੇ ਹੁਣ ਹੋ ਗਈ ਨਾ ਅਦਰੋਂ 50-50 ਲੱਖ ਲਾਏ ਗਏ ਆ ਹਲ ਤਾਂ ਹੋਰ ਦੇਖੀ ਆਉਂਦੇ ਹਰੇ 3233 ਕੀ ਹੈ ਤੂੰ ਦੇਖੀ ਜੇ 323300 ਆਊਗਾ ਕੱਲੇ ਅਮਰੀਕਾ ਤੋਂ ਕੈਨੇਡਾ ਵਾਲੀ ਪਹਿਣਗੇ ਮਗਰ ਆਸਟ੍ਰੇਲੀਆ ਵੀ ਮਗਰ ਪਊ ਨਿਊਜ਼ੀਲੈਂਡ ਵੀ ਮਗਰ ਪਊ ਜਰਮਨ ਵੀ ਮਗਰ ਪਊ ਯੂਰਪ ਮਗਰ ਪਊਗਾ ਸਭ ਤੁਹਾਡੇ ਮਗਰ ਪਹਿਣਗੇ ਸੁਰਾ ਬੜਾ ਬਾਸਤਾ ਸੁਣ ਬੇਨਤੀ ਆ ਬਾਹਲੇ ਬੰਦੇ ਕਹਿੰਦੇ ਕੰਮ ਕੀ ਕਰਕੇ ਖੇਤੀ ਕਰ ਲੋ ਕੱਲੀ ਧਰਤੀ ਘਟੀ ਜਾਂਦੀ ਐ ਵੱਡੇ ਵੱਡੇ ਬੁੱਧੀਜੀਵੀ ਵਿਦਵਾਨ ਬੰਦੇ ਜਿਹੜੇ ਚਿੰਤਕ ਬੰਦੇ ਨੇ ਚਿੰਤਕ ਬੰਦੇ ਨੇ ਜਿਹੜੇ ਚਿੰਤਾ ਕਰਦੇ ਆ ਫਿਕਰ ਕਰਦੇ ਆ ਉਹ ਕਹਿੰਦੇ 2050 60 ਤੱਕ ਜਾਂਦੇ ਆ 70% ਦੀ ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ ਹੈ ਕੰਕਰੀਟ ਤੋਂ ਆਪਾਂ ਪਤਾ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ ਉਹ ਜਿਹੜੇ ਤਾਂ ਉਹ ਫਲੈਟ 'ਚ ਖੜੇ ਕਰਦੇ ਕੋਕੜਾ ਦੇ ਖੁੱਡੇ ਬਣਾਤੇ ਉਹਨੇ ਦੱਬ ਲੈਣੀ ਹੈ ਸੜਕਾਂ ਨੇ ਦੱਬ ਲੈਣੀ ਹੈ ਪਾਪੂਲੇਸ਼ਨ ਆਬਾਦੀ ਨੇ ਵਧਣਾ ਹੈ ਜ਼ਮੀਨ ਨੇ ਘਟਣਾ ਹੈ ਤੇ ਆਉਣ ਵਾਲੇ ਸਮੇਂ 'ਚ ਭੋਜਨ ਦਾ ਸੰਕਟ ਖੜਾ ਹੋਣਾ ਬਹੁਤ ਵੱਡਾ ਹੈ ਖੇਤੀ ਤੇ ਆ ਜਾਓ ਕੱਲੀ ਖੇਤੀ ਕਰ ਲੋ ਖਰਚੇ ਘਟਾ ਲਓ ਖੇਤੀ ਤੇ ਆ ਜਾਓ ਜ਼ਿੰਦਗੀ ਪੂਰੀ ਸੌਖੀ ਐ ਸਾਡੇ ਬਜ਼ੁਰਗ ਕੀ ਕਰਦੇ ਸੀ ਚਾਰ ਚਰ ਪੰਜ ਪੰਜ ਭਰਾ ਹੁੰਦੇ ਸੀ ਸਾਦੀ ਜ਼ਿੰਦਗੀ ਸੀ ਫੱਡੇ ਜੋੜੇ ਟਾਕੀਆਂ ਵਾਲੇ ਲੀੜੇ ਖਾਣਾ ਪੂਣਾ ਪੀਣਾ ਪੂਰਾ ਐ ਸਾਡਾ ਉਹਨਾਂ ਦਾ ਟੌਪ ਦਾ ਹੁੰਦਾ ਸੀ ਘਰੇ ਦੁੱਧ ਦਹੀਂ ਘਿਓ ਮੱਖਣੀ ਲੱਸੀਆਂ ਹੁਣ ਪੀਜ਼ਾ 버ਗਰ ਨੂਡਲ ਲੇਜ ਕੁੱਕਰੀ ਸਮੋਸੇ ਗੋਲ ਗੱਪੇ ਬੇਹਾਤੇ ਹਾ ਫਾਸਟ ਫੂਡ ਮੈਦੇ ਵਾਲਾ ਬਿਮਾਰੀਆਂ ਲੱਗੀਆਂ ਜਾਂਦੀਆਂ ਜਵਾਹ ਜੰਮਣੋਂ ਹਟ ਕੇ ਕਿਸੇ ਨੂੰ ਕੈਂਸਰ ਹੋ ਗਿਆ ਕਿਸੇ ਨੂੰ ਕੁਸ਼ ਹੋ ਗਿਆ ਕਿਸੇ ਨੂੰ ਕੁਸ਼ ਹੋ ਗਿਆ ਅਬਾਰੇ ਦਾ ਜਿਹੜੇ ਮਾਰੇ ਮੋਟਰ ਦੇ ਚਾਰ ਛੇ ਲੜਾ ਉਹਨਾਂ ਦੀ ਜਨਾਨੀਆਂ ਰੋਟੀਆਂ ਲੈਣੋਂ ਹਟ ਗਈਆਂ ਉਹ ਸਾਰੇ ਰੈਸਟੋਰੈਂਟ ਚ ਖਾਂਦਿਆ ਜਾ ਕੇ ਪਤਾ ਨਹੀਂ ਤੇ ਨਕਲੀ ਪਨੀਰ ਆ ਨਕਲੀ ਉੱਥੇ ਦੁੱਧ ਆ ਪਤਾ ਨਹੀਂ ਕੀ ਮਿਲਾਪਤ ਵਾਲਾ ਖਾਈ ਜਾਂਦੇ ਹੋ ਘਰ ਨੂੰ ਪਰਤੇਓ ਘਰ ਨੂੰ ਚੰਗੇ ਰਹਿਣਾ ਕੁਦਰਤ ਨਾਲ ਜੁੜਜੋ ਆਪਣੇ ਮੂਲ ਨਾਲ ਜੁੜਜੋ ਜੇ ਸੌਖੇ ਰਹਿਣਾ ਗੁਰਬਾਣੀ ਨਾਲ ਜੁੜਜੋ ਗੁਰਬਾਣੀ ਜੀਵਨ ਜਾਨ ਸਿਖਾਉਂਦੀ ਐ ਸਮਝੋ ਕਿ ਬਾਰ ਬਾਰ ਗੁਰਬਾਣੀ ਸਾਡੇ ਗੁਰੂਆਂ ਨੇ ਸਾਨੂੰ ਜੀਵਨ ਜ਼ਿੰਦਗੀ ਜਿਉਣੀ ਕਿਵੇਂ ਆ ਸਮਾਜ ਚ ਵਿਚਰਨਾ ਕਿਵੇਂ ਆ ਸਾਨੂੰ ਦੱਸਿਆ ਸਿਖਾਇਆ ਯਾਰ ਉਸਦੇ ਅਮਲ ਹੈ ਨਹੀਂ ਖੱਲਾ ਆਪਸ ਵੈਗੁਰੂ ਸਤਨਾਮ ਵੈਗੁਰੂ ਕਰਕੇ ਅਰਦਾਸ ਕਰਕੇ ਚਲੋ ਜੀ ਬਾਬਾ ਜੀ ਮੁੰਡਾ ਕੈਨੇਡਾ ਭੇਜ ਦਿਓ ਬਾਬਾ ਜੀ ਮੁੰਡਾ ਬ੍ਰਿਟਾ